ਜੂਸ ਫਰੂਟ ਦਾ ਨਾ ਹੋ ਕੇ ਵੈਜੀਟੇਬਲ ਦਾ ਜੂਸ ਜ਼ਿਆਦਾ ਲੈਣਾ ਚਾਹੀਦਾ ਤੁਹਾਨੂੰ।
ਫਰੂਟ ਦਾ ਨਾ ਹੋ ਕੇ ਵੈਜੀਟੇਬਲ।
ਫਰੂਟ ਸਾਬਤ ਹੀ ਖਾਣਾ ਚਾਹੀਦਾ। ਅਨਲਿਮਟਿਡ ਪਾਣੀ ਨਾ ਪੀ ਜਾਓ, ਠੀਕ ਹੈ। ਉਹਦੇ ਨਾਲ ਵੀ ਤੁਹਾਡੇ ਅੰਦਰ ਬਹੁਤ ਸਾਰੇ ਨਿਊਟ੍ਰੀਐਂਟਸ ਦੀ ਘਾਟ ਆ ਜਾਊਗੀ, ਲੋਸ ਹੋ ਜਾਊਗਾ।
ਹੂੰ
ਐਵੇਂ ਨਹੀਂ ਵੀ ਤੁਸੀਂ ਕਹਿੰਦਾ ਪਾਣੀ ਬਹੁਤ ਪੀਣਾ ਚਾਹੀਦਾ, ਦਸ ਦਸ ਲੀਟਰ ਪਾਣੀ ਪੀ ਜਾਓ ਕਿਤੇ।
ਹੂੰ
ਉਹ ਐਵੇਂ ਅੱਜ ਕੱਲ੍ਹ ਨਵੀਆਂ ਨਵੀਆਂ ਮਸ਼ੀਨਾਂ ਜਿਹੀਆਂ ਆਈਆਂ ਐਵੇਂ ਲੋਕਾਂ ਨੂੰ ਚੱਕਰਾਂ 'ਚ ਪਾਇਆ ਹੋਇਆ ਇਹਨਾਂ ਨੇ, ਅਲਕਲਾਈਨ।
ਹੂੰ ਹਾਂ, ਅਲਕਲਾਈਨ ਵਾਟਰ ਕਹਿੰਦੇ ਆ ਬੜਾ।
ਜੇ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜੋ ਸਿੰਧੂ ਘਾਟੀ ਸੱਭਿਅਤਾ ਸੀ ਉਦੋਂ ਤੁਹਾਡਾ ਬਾਪੂ ਲੈ ਕੇ ਬੈਠਾ ਸੀ ਉੱਥੇ ਮਸ਼ੀਨ।
ਹੂੰ
ਪਾਣੀ ਕੁਦਰਤੀ ਦਾਤ ਹੈ, ਕੁਦਰਤ ਦਾ ਪਹਿਲਾ ਜੀਵ ਹੈ ਪਾਣੀ, ਪਹਿਲਾ ਜੀਵ ਹੈ,
ਹੂੰ ਹੂੰ ਬਿਲਕੁਲ ਬਿਲਕੁਲ।
ਠੀਕ ਹੈ। ਤੁਸੀਂ ਇਹ ਡਿਮਾਂਡ ਕਰੋ ਵੀ ਪਾਣੀ ਸ਼ੁੱਧ ਹੋਣਾ ਚਾਹੀਦਾ ਸਾਡਾ, ਸਾਨੂੰ ਹਿਮਾਲਿਆ ਤੋਂ ਜਿਵੇਂ ਪਾਣੀ ਆਉਂਦਾ ਸਾਡੇ ਘਰ ਤੱਕ ਆਵੇ। ਤੁਸੀਂ ਇਹ ਲੋਕਾਂ 'ਚ ਇਹ ਜਚਾ ਕੇ ਤੁਸੀਂ ਇਹ ਚਾਹੁੰਦੇ ਵੀ ਪਾਣੀ ਤੁਹਾਨੂੰ ਮਿਲਣਾ ਨਹੀਂਗਾ ਸਹੀ। ਪਾਣੀ ਸਾਡਾ ਪਹਿਲਾ ਹੱਕ ਹੈ,
ਹੂੰ
ਹੈ ਨਾ। ਬੋਡੀ ਆਪਣੇ ਆਪ ਤੈਅ ਕਰੂਗੀ ਇਹਨੂੰ ਐਸਿਡ ਇਹਨੂੰ ਐਸਿਡ ਬਣਾਉਣਾ ਕਿ ਅਲਕਲੀਨ ਬਣਾਉਣਾ, ਹੈ ਨਾ।
ਹੂੰ
ਤੁਸੀਂ ਬੋਡੀ ਨਾਲੋਂ ਜ਼ਿਆਦਾ ਨਹੀਂ ਜਾਣਦੇ। ਤੇ ਬੋਡੀ ਦਾ ਬੋਡੀ ਸ਼ਿਫਟ ਲੈਂਦੀ ਰਹਿੰਦੀ ਆ, ਸਿੰਪਥੈਟਿਕ ਨਰਵ ਸਿਸਟਮ ਜਾਂ ਪੈਰਾ ਪੈਰਾਸਿੰਪਥੈਟਿਕ ਨਰਵ ਸਿਸਟਮ, ਉਹਦੇ ਮੁਤਾਬਕ ਬੋਡੀ ਕਦੇ ਐਸਿਡਿਕ ਮੋਡ 'ਚ ਆ ਜਾਂਦੀ, ਕਦੇ ਅਲਕਲੀਨ ਮੋਡ 'ਚ ਆ ਜਾਂਦੀ ਹੈ।
ਹੂੰ ਹੂੰ
ਤੁਸੀਂ ਕਦੋਂ ਡਿਸਾਈਡ ਕਰੋਗੇ ਬਾਹਰੋਂ ਵੀ ਹੁਣ ਅਲਕਲੀਨ 'ਚ ਆ ਗਈ ਕਿ ਐਸਿਡ 'ਚ ਆ ਗਈ, ਹੁਣ ਕਿਹੜਾ ਪਾਣੀ ਪੀਵਾਂ?
ਹੂੰ
ਦੇਖੋ, ਜਿਹੜੀਆਂ ਚੀਜ਼ਾਂ ਐਕਸਪੈਰੀਮੈਂਟ, ਕਈ ਚੀਜ਼ਾਂ ਖਾਣ ਪੀਣ ਦੇ ਮਸਲੇ 'ਚ ਕਈ ਐਕਸਪੈਰੀਮੈਂਟ ਲੈਬਸ ਵਿੱਚ ਹੁੰਦੇ ਆ।
ਹੂੰ
ਲੈਬਸ ਤੇ ਹਿਊਮਨ ਹੈਲਥ ਆਲ ਟੂਗੇਦਰ ਡਿਫਰੈਂਟ ਹੈ।
ਅੱਛਾ, ਇੱਕ ਚੀਜ਼ ਹੋਰ ਵੀ ਹੈ ਬਾਈ, ਮਤਲਬ ਫਿਲਟਰ ਤੇ ਵੀ ਬੜੇ ਸਵਾਲ ਖੜੇ ਹੁੰਦੇ ਆ, ਕਹਿੰਦੇ ਜਿਹੜਾ ਫਿਲਟਰ ਵਾਲਾ ਪਾਣੀ ਜਦੋਂ ਆਪਾਂ ਪੀਂਦੇ ਹਾਂ, ਉਹ ਬੜੀਆਂ ਚੀਜ਼ਾਂ ਉਹ ਜਿਹੜੀ ਹੂੰ
ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ। ਪਾਣੀ ਜਿਹੜਾ ਕਿ ਜਿਹਦੇ ਕੋਲੇ ਨਹਿਰ ਦਾ ਪਾਣੀ ਦਾ ਸਾਧਨ ਹੈਗਾ ਹਜੇ ਵੀ ਪਿੰਡਾਂ 'ਚ ਜਾਂ ਕਿਤੇ ਨਹਿਰ ਦਾ ਪਾਣੀ ਸਾਧਨ ਆਉਂਦਾ, ਤੇ ਉਹਨਾਂ ਨੂੰ ਸਿੰਪਲ ਜਿਹੜੇ ਪੁਰਾਣੇ ਜ਼ਿਆਦਾ ਜ਼ਿਆਦਾ ਨਾਲ ਕੁਦਰਤੀ ਤਰੀਕੇ ਜਿਹੜੇ ਆ ਉਹ ਵਰਤ ਲੈਣੇ ਚਾਹੀਦੇ ਆ ਫਿਲਟਰ ਕਰਨ ਦੇ।
ਹੂੰ ਜਿਹੜਾ ਨਲਕਿਆਂ ਤੋਂ ਨਿਕਲਦਾ ਹੁੰਦਾ। ਹੂੰ
ਅਦਰਵਾਈਜ਼ ਨਹਿਰ ਦੇ ਪਾਣੀ ਦੇ ਜੇ ਤੁਸੀਂ ਕਹਿੰਦੇ ਵੀ ਅਸੀਂ ਟੈਕਸਟਾਈਲ ਵਾਲਾ ਪਾਣੀ ਸਾਫ਼ ਕਰ ਦੂਗੀ ਹੈ, ਹੈਵੀ ਮੈਟਲ ਸਾਫ਼ ਕਰ ਦੂਗੀ, ਤੇ ਉਹ ਆਰ ਓ ਨਹੀਂ ਸਾਫ਼ ਕਰ ਸਕਦੇ।
ਹੂੰ ਹੂੰ
ਤੇ ਉਹਦੇ ਨਾਲ ਨੁਕਸਾਨ ਤੁਸੀਂ ਇਹ ਕਰ ਲੈਂਦੇ ਹੋ ਕਿ ਜਿਹੜੇ ਜਿਹੜੇ ਕੁਦਰਤੀ ਜਿਹੜੇ ਮਿਨਰਲਸ ਹੈ ਉਹ ਹੋਰ ਕੱਢ ਦਿੰਦੇ ਹੋ ਤੁਸੀਂ।
ਖਤਮ।
ਤੇ ਉਹਦੇ ਵਿੱਚ ਜਿਹਦਾ ਤਿੰਨ ਸੌ ਚਾਰ ਸੌ ਤੱਕ ਪੰਜ ਸੌ ਤੱਕ ਵੀ ਟੀ ਡੀ ਐਸ ਹੈਗਾ, ਉਹਨੂੰ ਆਰ ਓ ਨਹੀਂ ਲਾਉਣਾ ਚਾਹੀਦਾ,
ਹੂੰ ਓਕੇ।
ਠੀਕ ਹੈ। ਪੰਜ ਸੌ ਤੱਕ ਹਿਊਮਨ ਹੈਲਥ ਵਾਸਤੇ, ਕੰਜ਼ੰਪਸ਼ਨ ਵਾਸਤੇ ਓਕੇ ਹੈ,
ਓਕੇ।
ਰਾਈਟ। ਤੇ ਉਹ ਆਪਣੇ ਤਾਂ ਤੀਹ ਤੀਹ ਪੈਂਤੀ ਪੈਂਤੀ ਕਰ ਰੱਖੇ ਲੋਕਾਂ ਨੇ, ਕਿਉਂਕਿ ਜਿਹੜੀ ਮੈਂਬਰੇਨ ਹੈ ਨਾ, ਮੈਂਬਰੇਨ ਨੇ ਤਾਂ ਪਾਣੀ ਡਿਸਟਲ ਵਾਟਰ ਕਰ ਦੇਣਾ।
ਬਿਲਕੁਲ। ਹੂੰ
ਉਹਦੇ ਵਿੱਚ ਬਾਹਰੋਂ ਐਡਜਸਟਮੈਂਟ ਦਿੰਦੇ ਆ, ਡਾਇਰੈਕਟ ਬਾਈਪਾਸ ਕਰਕੇ ਇੱਕ ਪਾਣੀ ਲਾ ਦਿੰਦੇ ਆ ਵੀ ਇਹ 'ਚ ਕਿੰਨਾ ਦਸ ਕਿੰਨਾ ਚਾਹੀਦਾ, ਉਹ ਫਿਰ ਗੰਦਾ ਪਾਣੀ ਉਹ 'ਚ ਸ਼ਾਮਿਲ ਕਰ ਦਿੰਦੇ ਹਾਂ ਅਸੀਂ ਉਹਨਾਂ ਦੀ ਤਰ੍ਹਾਂ।
ਹੂੰ ਹੂੰ
ਇਹ ਵਾਹਿਯਾਤ ਜਿਹੀ ਜਿਹੜੀ ਟੈਕਨੀਕ ਹੈਗੀ, ਕੋਈ ਬਾਹਲੀ ਵਧੀਆ ਟੈਕਨੀਕ ਨਹੀਂ ਹੈਗੀ ਆਰ ਓ ਦੀ ਟੈਕਨੀਕ ਹੈ ਜਿਹੜੀ ਵੀ ਉਹ ਗੰਦਾ ਪਾਣੀ ਤਾਂ ਫਿਰ ਵੀ ਦੇਣਾ ਹੀ ਹੈ ਤੁਹਾਨੂੰ ਉਹਨੇ, ਠੀਕ ਹੈ।
ਹੂੰ ਹੂੰ ਹੂੰ
ਵੀ ਉਹ ਆ ਉਹ ਟੀ ਡੀ ਐਸ ਐਂ ਥੋੜ੍ਹੀ ਵੀ ਉਹ ਕੁਦਰਤੀ ਫਿਲਟਰ ਕਰਦੀ, ਉਹ ਬਾਹਰੋਂ ਐਡਜਸਟਮੈਂਟ ਦੇਣੀ ਪੈਂਦੀ ਹੈ। ਬਾਹਰੋਂ ਬਾਈਪਾਸ ਜਿਹੜੇ ਗੰਦੇ ਪਾਣੀ ਵਾਲੇ ਆ ਰਹੀ ਪਾਈਪ ਉਹਦੇ ਵਿੱਚ ਪਾ ਦੇਣਗੇ ਵੀ ਇੰਨਾ ਮਿਕਸ ਕਰਨ ਨਾਲ ਇੰਨਾ ਟੀ ਡੀ ਐਸ ਹੋ ਗਿਆ, ਕਿੰਨਾ ਵਧਾਉਣਾ ਫਲੋ ਨਾ ਪਾਣਾ, ਬਾਹਰ ਗੰਦੇ ਪਾਣੀ ਦਾ ਫਲੋ ਵਧਾ ਦਿੰਦੇ ਹਾਂ ਅਸੀਂ।
ਹੂੰ ਹੂੰ
ਤੇ ਇਹਦੇ ਨਾਲੋਂ ਐਕਵਾਗਾਰਡ ਜਿਹੜੇ ਪੁਰਾਣੇ ਤਰੀਕੇ ਉਹ ਠੀਕ ਹੈ। ਤੇ ਇਸ ਕਰਕੇ ਐਸਿਡ ਅਲਕਲੀਨ ਵਾਲੇ ਚੱਕਰ 'ਚ ਵੀ ਨਹੀਂ ਪੈਣਾ ਚਾਹੀਦਾ ਲੋਕਾਂ ਨੂੰ। ਇਹ ਬਿਲਕੁਲ ਇਹ ਹੈ ਮਲਟੀ ਲੈਵਲ ਮਾਰਕੀਟਿੰਗ ਕੰਪਨੀ ਹੈ, ਜਿਵੇਂ ਪਹਿਲਾਂ ਐਮਵੇ ਚਲਾਉਂਦੀ ਸੀ ਉਵੇਂ ਮੈਂਬਰ ਬਣਾਓ ਸਕੀਮ ਹੈ, ਤੇ ਉਹਦੇ ਵਿੱਚ ਵੇਚੀ ਤੁਰੇ ਆਉਂਦੇ ਆ।
ਹੂੰ ਹੂੰ।